ਸ੍ਰੀ ਅਕਾਲ ਬਾਈ ਜੀ, ਨਮਸਕਾਰ, ਸਲਾਮ ਸਾਰਿਆਂ ਨੂੰ। ਇਹ ਬਾਈ ਜੀ ਅਸੀਂ ਖੜੇ ਹਾਂ ਰਾਏਕੋਟ ਮਾਲੇਰਕੋਟਲਾ ਰੋਡ ਦੇ ਉੱਪਰ। ਇਹ ਰਾਏਕੋਟ ਤੋਂ ਰੋਡ ਇਧਰੋਂ ਆ ਰਹੀ ਹੈ, ਇੱਧਰ ਮਾਲੇਰਕੋਟਲਾ। ਬਿਲਕੁਲ ਰੋਡ ਦੇ ਉੱਪਰ, ਫਰੰਟ ਦੇ ਉੱਪਰ 7.5 ਏਕੜ ਜ਼ਮੀਨ। ਇੱਥੋਂ ਤੇ ਫਰੰਟ ਚੱਲ ਕੇ ਆ ਘਰ ਤੋਂ ਆ ਨਾਲ ਨਾਲ ਫਰੰਟ ਉਹ ਅੱਗੇ ਤੱਕ ਤਕਰੀਬਨ ਜਿੱਥੇ ਉਹ ਮੋਟਰਸਾਈਕਲ ਖੜਾ, ਉਹ ਮੋਟਰਸਾਈਕਲ ਦਿਖਾ ਦੇ, ਜਿੱਥੇ ਮੋਟਰਸਾਈਕਲ ਖੜਾ ਗਾ ਉੱਥੇ ਤੱਕ ਇਹ ਜ਼ਮੀਨ ਦਾ ਫਰੰਟ ਚਲਿਆ ਗਿਆ। ਆ ਪਿੱਛੇ ਨੂੰ ਜ਼ੂਮ ਕਰਕੇ ਦਿਖਾ ਦੇ। ਬਿਲਕੁਲ ਪੱਧਰ, ਕੋਈ ਖੰਭਾ ਨਹੀਂ, ਕੋਈ ਕਿਸੇ ਤਰ੍ਹਾਂ ਦਾ ਕੋਈ ਤਾਰ ਨਹੀਂ। ਬਾਕੀ ਇਹਦੇ ਆ ਪਿਛਲੇ ਪਾਸੇ ਚਲੀ ਗਈ, ਆ ਜਿਹੜਾ ਆਹ ਘਰ ਫੈਕਟਰੀ ਜੀ ਦਿਖਾਈ ਦਿੰਦਾ ਕੀ ਹੈ, ਇਹਦੇ ਪਿਛਲੇ ਪਾਸੇ। ਬਾਕੀ ਪੰਜ ਗੱਟਿਆਂ ਦਾ ਪਿੱਛੋਂ ਦੀ ਰਸਤਾ ਗਾ ਬੈਕ ਸਾਈਡ ਤੋਂ ਦੀ, ਉਹ ਵੀ ਅਸੀਂ ਪਿੱਛੋਂ ਦੀ ਜਾ ਕੇ ਦਿਖਾਉਣੇ ਆ। ਬਿਲਕੁਲ ਇਹਦੇ ਸਾਹਮਣੇ ਸਕੂਲ ਆ ਗਿਆ ਔਰ ਮਾਡਰਨ ਸੈਕੂਲਰ ਪਬਲਿਕ ਸਕੂਲ ਹੈ। ਸਕੂਲ ਦੇ ਸਾਹਮਣੇ ਤੇ ਚੀਮਿਆਂ ਦੇ, ਸ਼ੇਰਗੜ੍ਹ ਚੀਮਿਆਂ ਦਾ ਆ ਸਾਰੇ ਦੁਕਾਨਾਂ ਦੁਕਾਨਾਂ ਦਿਖਾਈ ਦੇ ਰਹੀਆਂ ਨੇ। ਬਹੁਤ ਹੀ ਵਧੀਆ ਕਮਰਸ਼ੀਅਲ ਜ਼ਮੀਨ ਹੈ ਤੇ ਕਿਉਂਕਿ ਹੁਣ ਇਹ ਮਲੇਰਕੋਟਲਾ ਤਕਰੀਬਨ ਰਾਏਕੋਟ ਰੋਡ ਸਾਰੀ ਕਮਰਸ਼ੀਅਲ ਹੋ ਚੁੱਕੀ ਆ। 7.5 ਏਕੜ ਜ਼ਮੀਨ, ਕੱਲਿਆਂ ਦੀ ਮੋਟਰ ਤੇ ਕੋਈ ਖੰਭਾ ਤਾਰ ਕੁਛ ਨਹੀਂ ਹੈਗਾ, ਬਿਲਕੁਲ ਥਾਲੀ ਵਰਗੀ ਜ਼ਮੀਨ ਹੈ। ਸੰਪਰਕ ਕਰਨ ਲਈ ਜਿਹੜਾ ਇਹਦੇ ਤੇ ਤੁਹਾਨੂੰ ਮੈਂ ਨੰਬਰ ਦੇਵਾਂਗਾ, ਉਹਦੇ ਤੇ ਫੋਨ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆ ਅਸੀਂ ਆ ਗਏ ਦੂਜੇ ਪਾਸੇ ਦੀ ਬਾਈ ਜੀ। ਆ ਜਿਹੜੀ ਮੈਂ ਉਧਰ ਦੀ ਤੁਹਾਨੂੰ ਦਿਖਾਈ ਸੀ, ਉਹ ਸਕੂਲ ਆ ਗਿਆ ਸਾਹਮਣੇ, ਉਹ ਦੇਖੋ ਦਿਖਾਈ ਦਿੰਦਾ। ਤੇ ਆ ਪਿੱਛੋਂ ਦੀ ਰਸਤਾ ਲੱਗ ਗਿਆ, ਜਿਹੜਾ ਪਿੱਛੋਂ ਦੀ ਰਸਤਾ ਆ ਗਿਆ ਇਹ, ਤੇ ਉਹ ਜਾ ਕੇ ਫਰੰਟ ਲੱਗ ਗਿਆ ਉਧਰਲੇ ਪਾਸੇ ਰੋਡ ਤੇ। ਆ ਘਰਾਂ ਦੇ ਨਾਲ ਲੱਗ ਗਈ ਤੇ ਆ ਮੋਟਰ ਹੈ, ਉਹ ਘਰਾਂ ਦੇ ਨਾਲ ਨਾਲ ਦਿਖਾਈ ਦੇ ਰਹੀ ਹੈ, ਜਮਾਂ ਘਰਾਂ ਦੇ ਨਾਲ ਨਾਲ ਚਲੀ ਗਈ ਬਿਲਕੁਲ ਹੀ। ਤੇ ਇੱਧਰ ਦੀ ਆ ਗਠਾਲੇ ਵਾਲੀ ਰੋਡ ਤੋਂ ਰਸਤਾ ਲੱਗ ਗਿਆ। ਹਾਂਜੀ ਹਾਂ, ਓਕੇ ਬਾਈ ਜੀ।